ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਦੋ ਹਜ਼ਾਰ ਪੱਚੀ ਦੀਆਂ ਸਾਰੇ ਸੰਸਾਰ ਨੂੰ ਮੁਬਾਰਕਾਂ ਦਿੰਦਾ ਹਾਂ ਕਿ ਪਰਮੇਸ਼ਰ ਕਰੇ ਆਉਣ ਵਾਲਾ ਸਮਾਂ ਚੜ੍ਹਦੀ ਕਲਾ ਵਿੱਚ ਰੱਖੇ ਔਰ ਖੂਬ ਤਰੱਕੀਆਂ ਹੋਣ, ਘਰਾਂ ਵਿੱਚ ਸੁੱਖ ਸ਼ਾਂਤੀ ਵਰਤੇ, ਪਿਆਰ ਮੁਹੱਬਤ ਵਰਤਦਾ ਰਹੇ। ਬੇਨਤੀ ਇਹ ਆ ਕਿ ਇਹ ਜਿਹੜੇ ਸਾਈਕਲ ਅਸੀਂ ਅੱਜ ਵੰਡ ਰਹੇ ਹਾਂ, ਬਹੁਤ ਵਧੀਆ। ਅੱਜ ਵੀ ਸਮਾਂ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਇਹ ਅਸੀਂ ਸਾਹਿਬਜ਼ਾਦੇ ਜਿਹੜੇ ਜਿਹੜਾ ਵੀ ਦਸੰਬਰ ਮਹੀਨੇ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਯਾਦ ਕਰਕੇ, ਸਾਹਿਬਜ਼ਾਦਿਆਂ ਦੀ ਉਮਰ ਬਹੁਤ ਘੱਟ ਸੀ, ਇਸ ਕਰਕੇ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਪੁਰਨਾ ਬਣਿਆ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਜਿਨ੍ਹਾਂ ਦੀ ਉਮਰ ਵੀ ਘੱਟ ਹੈ ਔਰ ਜਿਨ੍ਹਾਂ ਦੇ ਪਿਤਾ ਨਹੀਂ ਹਨ, ਉਹਨਾਂ ਬੱਚਿਆਂ ਨੂੰ ਜਦੋਂ ਇਹ ਸਾਈਕਲ ਮਿਲਦਾ ਹੈ ਤਾਂ ਬੜੀ ਅਤਿਅੰਤ ਪ੍ਰਸ਼ੰਸਾ ਹੁੰਦੀ ਹੈ, ਖੁਸ਼ੀ ਹੁੰਦੀ ਹੈ। ਇਸ ਕਰਕੇ ਵਿੱਦਿਆ ਦੇ ਵਿੱਚ ਇੱਕ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਬੱਚੇ ਖੂਬ ਪੜ੍ਹਨ, ਖੂਬ ਤਰੱਕੀਆਂ ਕਰਨ। ਉਸ ਸਮੇਂ ਮੌਸਮ ਥੋੜ੍ਹਾ ਖਰਾਬ ਹੋ ਗਿਆ ਸੀਗਾ ਤਾਂ ਅਸੀਂ ਡਿਲੇ ਕਰਤਾ ਸੀ, ਪ੍ਰੋਗਰਾਮ ਅੱਗੇ ਕਰ ਦਿੱਤਾ ਸੀ। ਅੱਜ ਵੀ ਬਹੁਤ ਵਧੀਆ ਦਿਨ ਹੈ ਔਰ ਨਵਾਂ ਸਾਲ ਵੀ ਹੈ ਤੇ ਮਹਾਰਾਜ ਦੀ ਪ੍ਰਕਾਸ਼ ਦਿਹਾੜਾ ਵੀ ਹੈ। ਮੈਂ ਪਰਮੇਸ਼ਰ ਅੱਗੇ ਇਹੀ ਅਰਦਾਸ ਕਰਦਾ ਕਿ ਜਿੰਨੀ ਕੁ ਉਮਰ ਬਚੀ ਹੋਈ ਆ, ਆਪਣੇ ਕੰਮ ਸਾਡੇ ਕੋਲੋਂ ਕਰਵਾਉਂਦਾ ਰਹੇ, ਆਪਣਾ ਮਿਹਰ ਭਰਿਆ ਹੱਥ ਰੱਖੇ। ਸਾਰੀਆਂ ਸਾਡੀਆਂ ਜਿਹੜੀ ਟੀਮ ਹੈਗੀ ਆ, ਮੈਂ ਟੀਮ ਲਈ ਵੀ ਅਰਦਾਸ ਕਰਦਾ, ਉਹਨਾਂ ਨੂੰ ਵੀ ਮਾਲਕ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਔਰ ਹੋਰ ਵੀ ਸੱਜਣਾ ਮਿੱਤਰਾਂ ਸੰਗਤਾਂ ਨੂੰ, ਜਿੰਨੀਆਂ ਸੰਸਥਾਵਾਂ ਇਸ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਸੇਵਾ ਕਰ ਰਹੀਆਂ ਨੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਕਰਦੀਆਂ ਹਨ, ਸਾਰਿਆਂ ਨੂੰ ਹੀ ਬਹੁਤ ਬਹੁਤ ਦੋ ਹਜ਼ਾਰ ਪੱਚੀ ਦੀਆਂ ਵਧਾਈਆਂ ਔਰ ਉਹਨਾਂ ਨੂੰ ਸਾਡੇ ਚਰਨਾਂ, ਉਹਨਾਂ ਨੂੰ ਨਮਸਕਾਰ ਹੈ, ਸਾਡੇ ਵੱਲੋਂ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਹੈ। ਮਾਲਕ ਸਾਨੂੰ ਸੇਵਾ ਦਾ ਬਲ ਬਖਸ਼ੇ, ਸਮਰੱਥ ਬਖਸ਼ੇ, ਬੁੱਧੀ ਬਖਸ਼ੇ, ਅਸੀਂ ਅਗਾਂਹ ਨੂੰ ਹੋਰ ਵੀ ਇਸ ਤੋਂ ਵੱਡਾ ਉਪਰਾਲਾ ਕਰੀਏ। ਅੱਜ ਅਸੀਂ ਇੱਕੀ ਵੰਡੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਾਧਾ ਪਰਮੇਸ਼ਰ ਕਰਵਾਵੇ ਤੇ ਇਹ ਪਰਮੇ- ਪਰਮਾਤਮਾ ਦੀ ਹੀ ਕਿਰਪਾ ਹੋਏਗੀ, ਸਾਡਾ ਕੁਛ ਨਹੀਂ। ਮੇਰਾ ਮੁਝ ਮੇਂ ਕੁਛ ਨਹੀਂ ਪ੍ਰਭ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਹੁਤ ਬਹੁਤ ਸ਼ੁਕਰਾਨਾ, ਮਾਲਕ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਨਿਗਰਾਨ ਸੇਵਾ ਸੰਸਥਾ ਵੱਲੋਂ, ਸਰਦਾਰ ਜਸਵੰਤ ਸਿੰਘ ਜੀ ਵੱਲੋਂ ਇਹ ਪਿਛਲੇ ਸਮੇਂ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ ਸੀ ਕਿ ਬੱਚੀਆਂ ਤੇ ਬੱਚਿਆਂ ਨੂੰ ਜਿਹੜਾ ਸਾਈਕਲ ਦੇਣਾ
ਜਿਨ੍ਹਾਂ ਦੇ ਪਿਤਾ ਨੇ
ਔਰ ਜਿਨ੍ਹਾਂ ਦੇ ਪਿਤਾ ਨਹੀਂ ਹੈਗੇ। ਇੱਕ ਬਹੁਤ ਵੱਡਾ ਅ, ਸਮਾਜ ਦੇ ਵਿੱਚ ਇਹਨਾਂ ਨੇ ਉਪਰਾਲਾ ਕੀਤਾ ਵਾ ਕਿ ਜਿਹੜੇ ਬੱਚੇ ਆ, ਉਹ ਸਾਡਾ ਆਉਣ ਵਾਲਾ ਫਿਊਚਰ ਆ।
ਤੁਸੀਂ ਇਹ ਦੇਖੋ ਕਿ ਡਾਕਟਰ ਅਬਦੁਲ ਕਲਾਮ ਜਿਹੜੇ ਸਾਡੇ ਦੇਸ਼ ਦੇ ਰਾਸ਼ਟਰਪਤੀ ਹੋਏ ਆ, ਉਹ ਇੱਕ ਆਮ ਸਧਾਰਨ ਪਰਿਵਾਰ ਦੇ ਵਿੱਚੋਂ ਸੀ ਤੇ ਜਿੱਥੇ ਵਿੱਦਿਆ ਦੇਣੀ, ਉੱਥੇ ਉਹਨਾਂ ਨੇ ਜਿਹੜੇ ਬੱਚਿਆਂ ਨੂੰ ਸਾਈਕਲ ਦੇ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਵਾ। ਸਰਕਾਰਾਂ ਵੀ ਉਪਰਾਲਾ ਕਰਦੀਆਂ ਨੇ, ਅੱਠਵੀਂ ਤੇ ਨੌਵੀਂ ਦੇ ਬੱਚਿਆਂ ਤੇ ਬੱਚੀਆਂ ਨੂੰ ਫ੍ਰੀ ਸਾਈਕਲ ਦਿੰਦੇ ਆ। ਇਹਨਾਂ ਨੇ ਪੰਜ ਸਾਈਕਲਾਂ ਤੋਂ ਸ਼ੁਰੂ ਕੀਤਾ ਸੀ, ਮੈਨੂੰ ਯਾਦ ਆ ਅੱਜ ਤੋਂ ਚਾਰ ਸਾਲ ਪਹਿਲਾਂ ਮੈਰੀਮੈਂਟ ਸਕੂਲ ਦੇ ਵਿੱਚ ਅ, ਜਦੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਇੱਕੀ ਸਾਈਕਲ ਇਹਨਾਂ ਨੇ ਬੱਚਿਆਂ ਨੂੰ ਦਿੱਤੇ ਆ ਤੇ ਬੱਚਿਆਂ ਦਾ ਇਹਦੇ ਨਾਲ ਉਤਸ਼ਾਹ ਵੱਧਦਾ ਵਾ।
ਮੈਰੀਮੈਂਟ ਸਕੂਲ ਦਾ।
ਔਰ ਉਹ ਬੱਚੇ ਜਿਹੜੇ ਸਕੂਲ ਪੈਦਲ ਆਉਂਦੇ ਆ ਤੇ ਉਹਨਾਂ ਨੂੰ ਜਦੋਂ ਸਾਈਕਲ ਦਿੱਤਾ ਤਾਂ ਉਹਨਾਂ ਨੂੰ ਇੱਕ ਬਹੁਤ ਇੱਕ ਹੌਸਲਾ ਅਫਜ਼ਾਈ ਮਿਲੀ ਆ। ਤੇ ਮੈਂ ਨਿਗਰਾਨ ਸੇਵਾ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਇਹੋ ਜਿਹੇ ਉਪਰਾਲੇ ਕਰਨ ਦੇ ਨਾਲ ਜਿਹੜਾ ਬੱਚਿਆਂ ਦਾ ਕੋ ਕਰਿਕੂਲਰ ਐਕਟੀਵਿਟੀਜ਼ ਵਾਲਾ ਜਿਹੜਾ ਹੈਗਾ ਵਾ, ਇੰਟੈਲੈਕਚੁਅਲ ਬੱਚੇ ਜਿਹੜੇ ਬਣਦੇ ਆ, ਤੇ ਉਹ ਇਸੇ ਕਰਕੇ ਬਣਦੇ ਆ ਜਦੋਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਤੇ great men of the world come from amongst the common man, ਆਮ ਵਿਅਕਤੀਆਂ ਦੇ ਵਿੱਚੋਂ ਬਣੇ ਆ। ਤੇ ਅੱਜ ਬੜੇ ਬੱਚੇ ਇਹਨਾਂ ਨੂੰ ਇੱਕੀ ਬੱਚਿਆਂ ਨੂੰ ਜਿਹੜੇ ਸਾਈਕਲ ਦਿੱਤੇ ਆ, ਉਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਿਹੜੀ ਅੱਜ ਉਹਨਾਂ ਨੂੰ ਸਾਈਕਲ ਦਿੱਤੇ ਆ, ਉਹਦੇ ਤੋਂ ਪ੍ਰੇਰਿਤ ਹੋ ਕੇ ਪੜ੍ਹਾਈ ਵੀ ਵਧੀਆ ਕਰਨਗੇ ਤੇ ਸਕੂਲ ਤੋਂ ਜਲਦੀ ਆਉਣਾ ਤੇ ਜਲਦੀ ਜਾਣ ਦੇ ਨਾਲ ਉਹਨਾਂ ਨੂੰ ਬਹੁਤ ਵੱਡਾ ਇੱਕ ਫਾਇਦਾ ਮਿਲੇਗਾ। ਬਹੁਤ ਬਹੁਤ ਧੰਨਵਾਦ। Thank you very much.